ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਜੋ ਪਿੰਡ ਖੈਰੜ ਅੱਛਰੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਗੁਰੂ ਕੀ ਰਸੋਈ ਸਥਾਨ ਤੇ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਆ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਰਵਾਏ ਜਾ ਰਹੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਕੱਠੇ ਹੋਏ ਆ ਜੋ ਗੁਰੂ ਕੀ ਰਸੋਈ ਦੇ ਵਿੱਚ ਤੀਸਰੇ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਆ, ਜੋ ਅਕਤੂਬਰ ਮਹੀਨੇ ਦੇ ਵਿੱਚ 13 ਅਕਤੂਬਰ ਤੋਂ ਸ਼ੁਰੂ ਹੋ ਕੇ ਤੇ 17 ਅਕਤੂਬਰ ਤੱਕ ਚੱਲਣਗੇ, ਜਿਨ੍ਹਾਂ ਦੇ ਵਿੱਚ 0 ਤੋਂ 18 ਸਾਲ ਦੇ ਬੱਚਿਆਂ ਦੇ ਵੱਖ-ਵੱਖ ਗੁਰਮਤਿ ਮੁਕਾਬਲੇ ਕਰਵਾਏ ਜਾਣਗੇ, ਜਿਨ੍ਹਾਂ ਦੇ ਵਿੱਚ ਗੁਰਬਾਣੀ ਕੰਠ ਮੁਕਾਬਲੇ, ਸਵਾਲ ਜਵਾਬ ਮੁਕਾਬਲੇ, ਗੁਰਬਾਣੀ ਕੀਰਤਨ ਮੁਕਾਬਲੇ ਤੇ ਗੁਰਬਾਣੀ ਕਵੀਸ਼ਰੀ ਮੁਕਾਬਲੇ ਜਿਹੜੇ ਕਰਵਾਏ ਜਾਣਗੇ।
ਸੋ ਵੀਰ ਜੀ, ਇਸ ਵਿੱਚ ਬੱਚਿਆਂ ਨੂੰ ਕੋਈ ਵਿਸ਼ੇਸ਼ ਇਨਾਮ ਵੀ ਦਿੱਤੇ ਜਾ ਰਹੇ ਜੀ?
ਬਿਲਕੁਲ ਜੀ, ਜਿਹੜੇ ਬੱਚੇ ਜਿੰਨੇ ਵੀ ਪਾਰਟਿਸਿਪੇਟ ਕਰ ਰਹੇ ਆ, ਇਹਦੇ ਵਿੱਚ ਉਮਰ ਦੇ ਹਿਸਾਬ ਨਾਲ ਅਲੱਗ-ਅਲੱਗ ਵਰਗ ਬਣੇ ਆ ਤੇ ਹਰੇਕ ਵਰਗ ਦੇ ਵਿੱਚ ਪਹਿਲਾ ਜੋ ਪ੍ਰਾਈਜ਼ ਆ ਉਹ 1 ਲੱਖ ਤੇ ਦੂਸਰਾ ਇਸ ਤਰ੍ਹਾਂ 50,000, ਤੀਸਰਾ 25,000। ਇਸੇ ਤਰ੍ਹਾਂ ਹਰੇਕ ਮੁਕਾਬਲੇ ਦੇ ਵਿੱਚ 10-10 ਪੋਜੀਸ਼ਨਾਂ ਕੱਢੀਆਂ ਜਾਣਗੀਆਂ, ਜਿਨ੍ਹਾਂ ਨੂੰ ਕੈਸ਼ ਇਨਾਮ ਦੇ ਨਾਲ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ ਤੇ ਉਸੇ ਦੇ ਨਾਲ ਇੱਕ ਜੋ ਵਿਸ਼ੇਸ਼ ਬੱਚਾ ਉਹ ਚੁਣਿਆ ਜਾਵੇਗਾ, ਜੋ ਹਰੇਕ ਮੁਕਾਬਲੇ ਦੇ ਵਿੱਚ ਪਾਰਟਿਸਿਪੇਟ ਕਰਕੇ ਵਧੀਆ ਸਥਾਨ ਪ੍ਰਾਪਤ ਕਰੇਗਾ, ਉਸ ਬੱਚੇ ਨੂੰ 5 ਲੱਖ ਦਾ ਵਿਸ਼ੇਸ਼ ਇਨਾਮ ਦੇ ਕੇ ਸਨਮਾਨਿਤ ਕੀਤਾ ਜਾਵੇਗਾ।
ਸੋ ਵੀਰ ਜੀ, ਜਿਹੜੇ ਮੁਕਾਬਲੇ ਕਰਵਾਏ ਜਾ ਰਹੇ, ਇਹਦਾ ਮੇਨ ਮਨੋਰਥ ਕੀ ਕਰਵਾਉਣ ਦਾ?
ਮੇਨ ਮਨੋਰਥ ਬਾਈ ਇਹਦਾ ਇਹ ਹੈ ਜੀ, ਕਿਉਂਕਿ ਆਪਾਂ ਗੁਰੂ ਸਾਹਿਬ ਨੇ ਜੋ ਪਿਛਲੇ ਕੁਝ ਸਮੇਂ ਤੋਂ ਗੁਰੂ ਕੀ ਰਸੋਈ ਦੀ ਸੇਵਾ ਝੋਲੀ ਦੇ ਵਿੱਚ ਪਾਈ ਆ, ਉਹਦੇ ਵਿੱਚ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦਿਆਂ ਦੇਖਦੇ ਆ ਜਾਂ ਸਾਡੇ ਕੋਲ ਆਸ਼ਰਮ ਦੇ ਵਿੱਚ ਜੋ ਇਸ ਟਾਈਮ ਕਰੀਬ 90 ਦੇ ਕਰੀਬ ਜੋ ਪਰਿਵਾਰਕ ਮੈਂਬਰ ਜਿਹੜੇ ਰਹਿ ਰਹੇ ਆ, ਉਹਨਾਂ ਦੇ ਇੱਥੇ ਤੱਕ ਪਹੁੰਚਣ ਦੇ ਹਾਲਾਤਾਂ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਸਭ ਤੋਂ ਵੱਡਾ ਜਿਹੜਾ ਕਾਰਨ ਆ, ਇੱਕ ਨਸ਼ਾ ਰਿਹਾ। ਚਾਹੇ ਜਿਹੜੇ ਬਜ਼ੁਰਗਾਂ ਨੂੰ ਟਿਫਨ ਵੀ ਜਾਂਦੇ ਆ, ਉਹਨਾਂ ਦੇ ਜਿਹੜੇ ਬੱਚੇ ਆ ਜਾਂ ਤਾਂ ਨਸ਼ੇ ਦੇ ਵਿੱਚ ਪੈ ਕੇ ਉਹ ਇਸ ਸੰਸਾਰ ਤੋਂ ਚਲੇ ਗਏ, ਜਾਂ ਉਹ ਨਸ਼ੇ ਦੇ ਕਾਰਨ ਆਪਣੇ ਮਾਂ-ਬਾਪ ਨੂੰ ਪੁੱਛਦੇ ਨਹੀਂ, ਜਾਂ ਇਹੋ ਜਿਹੇ ਹਾਲਾਤ ਵੀ ਹੋ ਗਏ ਕਿ ਨਸ਼ਿਆਂ ਦੇ ਕਰਕੇ ਆਪਾਂ ਕਹਿ ਦਈਏ ਕਿ ਮਾਂ-ਬਾਪ ਜਿਹੜੇ ਹੁਣ ਗਾਹਾਂ ਮਾਂ-ਬਾਪ ਬਣ ਨਹੀਂ ਰਹੇ, ਉਹ ਵੀ ਇੱਕ ਨਸ਼ੇ ਦਾ ਉਹਦੇ ਵਿੱਚ ਕਾਫੀ ਵੱਡਾ ਯੋਗਦਾਨ ਆ। ਅਸੀਂ ਇਲਾਕੇ ਦੇ ਅੱਜ ਵੀ ਸਾਰੇ ਬੁੱਧੀਜੀਵੀ ਇਕੱਠੇ ਹੋਏ ਆ ਤੇ ਪਹਿਲਾਂ ਵੀ ਅਸੀਂ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਸੀ ਤੇ ਉਹਦੇ ਵਿੱਚ ਇਹ ਸਿੱਟਾ ਸਾਡੇ ਸਾਹਮਣੇ ਆਇਆ ਕਿ ਆਪਾਂ ਜੇ ਬੱਚਿਆਂ ਨੂੰ ਨਸ਼ੇ ਦੇ ਨਾਲੋਂ ਤੋੜਨਾ ਆ ਤੇ ਸਾਨੂੰ ਦੋ ਮਾਰਗ ਉਹਦੇ ਲਈ ਸਾਬਤ ਹੁੰਦੇ ਆ, ਸਾਹਮਣੇ ਆਉਂਦੇ ਆ। ਇੱਕ ਤਾਂ ਗੁਰਬਾਣੀ ਦੇ ਨਾਲ, ਕਿਉਂਕਿ ਆਪਾਂ ਗੁਰਬਾਣੀ ਦੇ ਨਾਲੋਂ ਟੁੱਟਦੇ ਜਾ ਰਹੇ ਆ, ਤੇ ਦੂਸਰਾ ਖੇਡਾਂ ਦੇ ਨਾਲ। ਬੱਚੇ ਨੂੰ ਜੇ ਨਸ਼ੇ ਦੇ ਨਾਲੋਂ ਆਪਾਂ ਤੋੜਨਾ ਆ ਤੇ ਆਪਾਂ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜ ਸਕਦੇ ਆ ਤੇ ਦੂਸਰਾ ਗਰਾਊਂਡਾਂ ਦੇ ਨਾਲ, ਖੇਡਾਂ ਦੇ ਨਾਲ ਜੋੜ ਸਕਦੇ ਆ। ਤੇ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਇੱਕ ਸਾਡਾ ਸਟੈਪ ਆ ਕਿ ਆਪਾਂ, ਕਿਉਂਕਿ ਜਿਹੜੀ ਤਾਂ ਪੀੜ੍ਹੀ ਲੱਗ ਗਈ ਆ ਨਸ਼ਿਆਂ ਨੂੰ, ਉਹਨਾਂ ਨੂੰ ਤਾਂ ਬਚਾਉਣਾ ਮੁਸ਼ਕਲ ਆ, ਤੇ ਆਪਾਂ ਕੋਸ਼ਿਸ਼ ਕਰ ਸਕੀਏ ਕਿ ਜਿਹੜੀ ਸਾਡੀ ਆਉਣ ਵਾਲੀ ਅਗਲੀ ਪੀੜ੍ਹੀ ਆ, ਆਪਾਂ ਉਹਨਾਂ ਨੂੰ ਨਸ਼ਿਆਂ ਤੋਂ ਬਚਾ ਸਕੀਏ। ਤੇ ਗੁਰੂ ਸਾਹਿਬ ਕਿਰਪਾ ਕਰਨ, ਜਲਦੀ ਇੱਕ ਪਲੈਨਿੰਗ ਹੋਰ ਵੀ ਬਣ ਰਹੀ ਆ ਕਿ ਜੋ ਬੱਚੇ ਛੋਟੀ ਜਨਰੇਸ਼ਨ ਆ, ਉਹਨਾਂ ਨੂੰ ਕੋਈ ਅਕੈਡਮੀ ਟਾਈਪ ਵੀ ਦਈਏ, ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਵੀ ਜੋੜੀਏ।
ਠੀਕ ਹੈ ਜੀ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।